ਰੇਡ ਤੇ ਆ ਗਿਆ। ਵੇਖੋ ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਆਹ ਪੈਂਦੀ ਰੇਡ, ਕੀਪਾ ਤਿਆਰ ਹੈ, ਬਿੱਲਾ ਸਰਪੰਚ ਟਰਾਈ ਕਰਦਾ ਹੈ। ਅੰਕ ਦਾ
ਵੀ ਆ ਦੁਨੀਆ ਦਾ ਅੱਵਲ ਨੰਬਰ ਧਾਵੀ, ਰੇਡ ਪਾਉਣੀ ਸੁਲਤਾਨ, ਹਲਕੇ ਜਿਹੇ ਸੰਘਰਸ਼ ਤੋਂ ਬਾਅਦ ਜਾਫੀ ਸਾਹਮਣੇ ਤਿਆਰ ਹੈ। ਸਤਨਾਮ ਬਿੱਲੇ ਵਰਗੇ ਆ ਆਦਮਵਾਲ ਦੀ ਧਰਤੀ ਦਾ ਸ਼ਨੀ ਹੈ। ਆਓ ਸ਼ਨੀ ਤੇ ਸੁਲਤਾਨ, ਸ਼ਨੀ ਦੀ ਬਾਈ 500 ਵਾਲਾ 500 ਹੋਰ ਕਰ ਦਿਓ ਕਹਿੰਦਾ ਬਾਈ ਜੀ, ਉਹਨਾਂ ਦਾ ਧੰਨ। ਬਾਈ ਸਾਈਡ ਤੇ ਆ ਜਾ। ਦੁਨੀਆ ਦਾ ਟੌਪਰ ਮੱਲ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ, ਪਰ ਡਬਲ ਟੱਚ ਦੇ ਨਾਲ ਪੁਆਇੰਟ ਧਾਵੀ ਦਾ।
ਚਾਰੇ ਤਿਆਰ, ਪੈਂਦੀ ਰੇਡ ਹੈ, ਕੀਤੀ ਟਰਾਈ ਹੈ, ਬਿੱਲਾ ਤੇ ਸੁਲਤਾਨ, ਬਿੱਲਾ ਤੇ ਸੁਲਤਾਨ, ਆ ਬੁੱਕ ਦਾ ਬੁੱਕ ਦਾ ਬੁੱਕ।
ਬਿੱਲਾ ਤੇ ਸਨੇਟੇ ਦੇ ਵਿੱਚ ਐਂਡ ਅੱਤ ਸਿਰਾ ਲੱਗਿਆ ਪਿਆ ਹੈ। ਆਓ ਬਾਵੇ ਨੌਜਵਾਨਾਂ ਸੁਲਤਾਨਾ।
ਕੀ ਨਿਸ਼ਾਨਾ ਆ ਵੇਖਦੇ ਆ ਵੀ ਸਾਹਮਣੇ ਕਿ ਹੁਣ ਮਾਲਕ ਦੀ ਲੈਲਾ ਬਘਿਆੜ, ਆਓ ਸਨੀ ਆਦਮ ਵਾਲੀਆ, ਡਬਲ ਟੱਚ ਦਾ ਇਸ਼ਾਰਾ।
ਰੇਡ ਪੈ ਲੈਣ ਦੇ, ਫੇਰ ਤੇਰੀ ਵੀ ਸੁਣਦੇ ਆ। ਲਓ ਸੁਲਤਾਨ ਕਬੱਡੀ ਪਾ ਰਿਹਾ ਤੇ ਜਾਫੀ ਚਾਰ, ਆਓ ਜਾਫੀ ਚਾਰ ਦੇ ਵਿੱਚੋਂ ਸਿੰਘ ਦੀ ਟਰਾਈ ਹੈ, ਪਰ ਧਾਵੀ ਨੇ ਤਕੜਾ ਪੁਆਇੰਟ ਜੋੜ ਦਿੱਤਾ।
ਚਾਰਾਂ ਵਿੱਚੋਂ ਕੌਣ ਡੱਕਦਾ, ਕੌਣ ਹੰਦੇ ਦੂਰ ਕਰਦਾ, ਇਹ ਤੇ ਸਮਾਂ ਦੱਸੂਗਾ। ਆਓ ਸਨੀ ਤੇ ਸੁਲਤਾਨ ਦੇ ਦਰਮਿਆਨ ਟੱਕਰ ਹੈ। ਬੋਲੇ ਸੋ ਨਿਹਾਲ।